ਚਲੋ ਬਈ, ਚੱਲਦੇ ਹਾਂ ਅੱਜ ਆਪਾਂ ਨਰਮੇ 'ਚ ਸੀਲਰ ਮਾਰਨ। ਅੱਜ ਡੇਟ ਹੋਈ ਤੇਰਾਂ ਮਈ ਦੋ ਹਜ਼ਾਰ ਪੱਚੀ। ਜਿਹੜਾ ਸਰ੍ਹੋਂ ਵਾਲਾ ਵਾਹਣ, ਉਹਦੇ 'ਚ ਆਪਾਂ ਸੀਲਰ ਮਾਰਦੇ ਹਾਂ ਅੱਜ। ਇੱਧਰ ਆਪਣੀ ਤੂੜੀ ਪਈ ਹੈ, ਤੂੜੀ ਦਾ ਵੀ ਐਤਕੀ ਬਹੁਤ ਹੀ ਬੁਰਾ ਹਾਲ ਹੈ, ਕੋਈ ਨਹੀਂ ਪੁੱਛਦਾ, ਬਹੁਤ ਹੀ ਮੰਦਾ ਰੇਟ ਹੈ। ਆਹ ਆਪਣੇ ਨਰਮੇ ਦੀ ਕੰਡੀਸ਼ਨ ਹੈ, ਜਿਹੜਾ ਆਪਣਾ ਕਣਕ ਵਾਲੇ ਵਾਹਣ 'ਚ ਜਿਹੜਾ ਨਰਮਾ ਬੀਜਿਆ, ਉਹਦੀ ਆਹ ਕੰਡੀਸ਼ਨ ਆ। ਚਲੋ ਬਈ, ਪਾਉਣੇ ਆ ਸੀਲਰ ਅਤੇ ਕਰਦੇ ਆ ਕੰਮ ਸਟਾਰਟ। ਅਤੇ ਆਪਾਂ ਵੀ ਜੋੜ ਤੇ ਸੀਲਰ ਅਤੇ ਚੱਲ ਪਏ ਸੀਲਰ ਮਾਰਨ ਖਾਤਰ। ਅਤੇ ਡੈਡੀ ਹੋਰੀ ਜਾਈ ਜਾਂਦੇ ਆ। ਅਤੇ ਜਿਹੜਾ ਆਪਣਾ ਪੰਜ ਕਿੱਲੇ ਵਾਹਣ ਆ, ਇਹਦੇ 'ਚ ਕਰਾਉਣਾ ਆਪਾਂ ਕੰਪਿਊਟਰ ਕਰਾਹਾ, ਇਹਦੇ 'ਚ ਬੀਜਣਾ ਫਿਰ ਆਪਾਂ ਗਵਾਰਾ ਅਤੇ ਕਰਾਵਾਂਗੇ ਇਹਦੀ ਵੀ ਤਿਆਰੀ। ਪਹਿਲਾਂ ਸੀਲਰ ਇੱਕ ਵਾਰੀ ਮਾਰ ਲਈਏ। ਪਾਈਪ ਲਾਈਨ ਵਾਲਾ ਵਾਹਣ ਵੀ ਆ ਵੀ ਕਰਨਾ ਆਪਾਂ ਦੋ ਕਿੱਲੇ ਕੰਪਿਊਟਰ ਕਰਾਹਾ। ਆਪਾਂ ਕਰ ਲਈਏ, ਇੱਕ ਲੈ ਲਈਏ ਲੱਕੜ ਆਪਣੇ ਝਾੜਨ ਖਾਤਰ ਸੀਲਰਾਂ ਨੂੰ। ਆਹ ਵਧੀਆ ਲੱਕੜ ਆ, ਹਾਂ ਆਹ ਸਹੀ ਹੈ। ਉੱਧਰ ਦੇਖਦੇ ਹਾਂ, ਬਾਕੀ ਉਹ ਹੈ ਨਹੀਂ ਕੋਈ ਵੀ ਚੱਜ ਦੀ, ਆਹੀ ਠੀਕ ਆ। ਚਲੋ ਵੀ, ਕਰਤਾ ਕੰਮ ਸਟਾਰਟ ਸੀਲਰ ਲਾਉਣ ਦਾ। ਕੋਈ ਬੂਝਾ ਨਾ ਡਲਿਆ ਬਹੁਤ ਹੀ ਉੱਠ ਰਹੇ ਆ, ਕਿਉਂਕਿ ਆ ਇਹਦੇ 'ਚ ਪਹਿਲਾਂ ਪਾਣੀ ਲਾ ਰੱਖਿਆ ਸੀ ਆਪਾਂ। ਇੱਕ ਕਿਆਰੀ 'ਚ ਵੜੇਵੇਂ ਜਿਹੇ ਸਿੱਟੇ ਸੀ, ਪਾਣੀ ਲਾਇਆ ਸੀ, ਤਾਂ ਕਰਕੇ ਥੋੜ੍ਹੇ ਜ਼ਿਆਦਾ ਇਹ 'ਚ ਡਲੇ ਉੱਠੀ ਜਾਂਦੇ ਆ। ਹਜੇ ਆਪਾਂ ਇੱਕ ਗੇੜਾ ਆਹ ਲਾਇਆ ਹਜੇ ਅਤੇ ਦੂਜਾ ਗੇੜਾ ਲਾਉਣ ਦੀ ਤਿਆਰੀ 'ਚ ਆ। ਗੱਭਰੂਆਂ ਨੇ ਕੰਮ ਕਰਤਾ ਓਕੇ ਅਤੇ ਸਾਰਾ ਕੰਮ ਕੰਡੀਸ਼ਨ ਓਕੇ ਆ ਜਮਾਂ ਨਰਮੇ ਨੁਰਮੇ ਦੀ। ਡੈਡੀ ਕਹਿੰਦਾ ਵੀਡੀਓ ਨੂੰ ਬਣਾਈ ਜਾਂਦੀ, ਨਰਮੇ ਦਾ ਵੀ ਖਿਆਲ ਰੱਖ ਲੈ, ਕਹਿੰਦਾ ਕਿਤੇ, ਕਹਿੰਦਾ ਨਰਮੇ ਸਾਰਾ ਪੱਟੀ ਆਈਏ ਆਪਾਂ, ਕਹਿੰਦਾ ਵੀਡੀਓ ਦੇ ਚੱਕਰ 'ਚ।
ਚੱਲ ਚੱਲ ਸਹੀ ਆ।
ਪਰ ਆਪਾਂ ਕਰਤੀਆਂ ਲਿੰਕਾਂ ਨੂੰ ਕਹਿੰਦਾ ਥੋੜ੍ਹਾ ਜਿਹਾ ਕੰਟਰੋਲ। ਕੰਟਰੋਲ ਕਰਨ ਤੋਂ ਬਾਅਦ ਫਿਰ ਜਿਹੜੀ ਇਹਨਾਂ ਦੀ ਆਸੀ ਪਾਸੇ ਨਹੀਂ ਜਾਂਦੇ ਸੀਲਰ, ਜਿਹੜਾ ਕਿ ਨਰਮਾ ਨਹੀਂ ਪੱਟਿਆ ਜਾਂਦਾ। ਕੰਟਰੋਲ ਕਰਨ ਤੋਂ ਬਾਅਦ ਡੈਡੀ ਕੋਲੇ ਆ ਗਿਆ ਫੋਨ, ਦੋ ਮਿੰਟ ਲਈ ਅਸੀਂ ਰੁਕ ਗਏ। ਅਤੇ ਆਹ ਆਪਣਾ ਨਰਮਾ ਹਜੇ ਗੇੜੇ ਲਾਏ ਸੀ ਦੋ, ਉਹ ਤੋਂ ਪਹਿਲਾਂ ਫੋਨ ਆ ਗਿਆ। ਫੋਨ ਡੈਡੀ ਸੁਣਨ ਲੱਗ ਗਿਆ। ਇਹਦੇ ਕਰਕੇ ਆਪਾਂ ਨੂੰ ਸੀਲਰ ਲਾਉਣੇ ਪਏ, ਕਿਉਂਕਿ ਗੰਦ ਬਹੁਤ ਹੋਇਆ ਪਿਆ। ਇੱਕ ਅੱਧਾ ਮੀਂਹ ਪੈ ਗਿਆ ਤਾਂ ਜਿਹੜਾ ਗੰਦ ਆ ਹੋਰ ਜ਼ਿਆਦਾ ਹੋ ਜਾਊਗਾ, ਫਿਰ ਕੰਟਰੋਲ ਕਰਨਾ ਔਖਾ ਹੋ ਜਾਂਦਾ। ਤਾਂ ਕਰਕੇ ਅੱਜ ਸੀਲਰ ਲਾ ਦਈਏ। ਮੈਂ ਥੋੜ੍ਹੀ ਜਿਹੀ ਸੈਲਫੀ ਬਣਾ ਲਈ, ਡੈਡੀ ਹਜੇ ਵੀ ਨਹੀਂ ਹਟਿਆ ਕਾਲ ਕਰਨੋਂ। ਇਹਦਾ ਫਿਰ ਕੰਮ ਲੰਮੇ ਹੀ ਚੱਲ ਪੈਂਦਾ, ਯਾਰ ਬੇਲੀ ਫਿਰ ਫੌਜੀ ਬੰਦਾ, ਫਿਰ ਗੱਲਬਾਤ ਤਾਂ ਲੰਮੀ ਚੱਲ ਹੀ ਪੈਂਦੀ ਹੈ। ਡੈਡੀ ਨੂੰ ਆਖਿਆ ਦੋ ਮਿੰਟ ਕਰ ਲਾ ਬੰਦ ਟਰੈਕਟਰ, ਤੂੰ ਗੱਲ ਹੀ ਕਰ ਲੈ ਦੋ ਮਿੰਟ। ਕਰਤਾ ਬਈ ਬੰਦ ਟਰੈਕਟਰ ਅਤੇ ਅਸੀਂ ਲੱਗ ਗਏ ਫਿਰ ਇੰਨੇ ਗੱਲਬਾਤ ਕਰਨ। ਅਤੇ ਫਿਰ ਮੈਨੂੰ ਵੱਜ ਗਈ ਘਰੇ ਆਵਾਜ਼, ਕਹਿੰਦੇ ਆ ਜਾਓ ਭਾਈ ਸ਼ੇਰਾ, ਧਾਰ ਕੱਢ ਲੈ। ਡੈਡੀ ਨੂੰ ਛੱਡ ਕੇ ਇਕੱਲਾ ਫਿਰ ਮੈਂ ਆ ਗਿਆ ਭਾਈ ਘਰੇ।
ਘਰੇ ਇੱਧਰ ਮੱਝਾਂ ਵੀ ਸਾਰੀਆਂ ਤਿਆਰ ਦੀ ਤਿਆਰ, ਦੇਖ ਕੇ ਸਾਰਿਆਂ ਨੇ ਚੱਕ ਲਏ ਕੰਨ ਵੀ ਕੁਛ ਨਾ ਕੁਛ ਆ ਕੇ ਹੁਣ ਤਾਂ ਸਾਨੂੰ ਪਾਊਗਾ।
ਰਿੰਗੀ ਜਾਂਦੀ ਹੈ। ਸਾਰਿਆਂ ਨੇ ਕੰਨ ਚੱਕ ਲਏ। ਹਾਂ, ਕੀ ਹੈ?
ਆਹ ਮੱਝ ਦੀ ਕੱਢਣੀ ਆਪਾਂ ਧਾਰ, ਤੇ ਮੰਮੀ ਨੂੰ ਆਖਿਆ ਫੜਾ ਬਾਲਟੀ ਤੇ ਕੱਢੀਏ ਇਹਦੀ ਆਪਾਂ ਧਾਰ।
ਧਾਰ ਕੱਢਾਂ?
ਆਹ ਰਿੰਗਦੀ ਹੋਈ ਕਹਿੰਦੀ ਮੇਰੀ ਕੱਢੋ ਧਾਰ, ਤੇ ਧਾਰ ਆਪਾਂ ਕੱਢਣ ਲੱਗ ਗਏ।
ਹਾਂ, ਚੱਲ ਬਾਲਟੀ ਲਿਆ।
ਧਾਰ ਕੱਢ ਕੇ ਆਪਦਾ ਕੰਮ ਕਰਕੇ ਫੇਰ ਚੱਲ ਪਈ ਭਾਈ ਖੇਤ ਨੂੰ। ਜਦੋਂ ਗਿਆ ਡੈਡੀ ਇਕੱਲੇ ਲੱਗਿਆ ਪਿਆ ਸੀ, ਥੋੜ੍ਹੀ ਜਿਹੀ ਘੱਟ ਆਵਾਜ਼ ਦੇ ਵਿੱਚ ਕਹਿੰਦੇ ਇਹਨਾਂ ਨੇ ਕਰਤਾਰ ਰਮਲੇ ਦੇ ਗੀਤ ਸੁਣੀ ਜਾਂਦਾ ਸੀ, ਕਿਉਂਕਿ ਆਪਣੇ ਆਸੇ ਪਾਸੇ ਢਾਣੀਆਂ, ਤਾਂ ਕਿ ਆਵਾਜ਼ ਥੋੜ੍ਹੀ ਜਿਹੀ ਘੱਟ ਰੱਖ ਕੇ। ਇੱਧਰ ਉੱਧਰੋਂ ਫਿਰ ਸੂਰਜ ਵੀ ਕਹਿੰਦਾ ਵੀ ਓਕੇ ਬਾਏ। ਇੱਧਰ ਆਪਾਂ ਵੀ ਤਿੰਨ ਕਿਆਰੇ ਲਾਤੇ ਸੀ, ਡੈਡੀ ਨੂੰ ਆਖਿਆ ਵੀ ਖਿੱਚਦੇ ਕੰਮ। ਉੱਧਰੋਂ ਆ ਗਈ ਨਵਰਾਜ ਦੀ ਕਾਲ, ਵੀਡੀਓ ਕਾਲ। ਉੱਧਰੋਂ ਨਵਰਾਜ ਕਰੀ ਜਾਂਦਾ ਸੀ ਮਸਤੀ। ਅਸੀਂ ਦੋ ਮਿੰਟ ਕੀਤੀ ਵੀਡੀਓ ਕਾਲ। ਨਵਰਾਜ ਭਾਈ ਅੱਜ ਕੱਲ੍ਹ ਆਪਦੇ ਪਿੰਡ ਨਾਨਕੀ ਬੈਠਾ ਮਸਤੀ ਕਰੀ ਜਾਂਦਾ, ਨਾਨਕਿਆਂ ਨੂੰ ਕਰੀ ਜਾਂਦਾ ਤੰਗ ਪਰੇਸ਼ਾਨ। ਆਪਾਂ ਦੋ ਮਿੰਟ ਕਰੀ ਕਾਲ ਤੇ ਫੇਰ ਕਰਨ ਲੱਗ ਗਏ ਕੰਮ। ਆਹ ਆਪਣੇ ਇੱਕ ਕਿਆਰਾ ਰਹਿ ਗਿਆ, ਡੈਡੀ ਕਹਿੰਦਾ ਕਰਾਂਗੇ ਆਪਾਂ ਸਵੇਰੇ ਕੰਮ, ਤੇ ਕੰਮ ਕਰਤਾ ਓਕੇ ਬਾਏ। ਤੇ ਆਪਾਂ ਚੱਲ ਪਏ ਘਰ ਨੂੰ, ਟਰੈਕਟਰ ਚਲਾ ਲਿਆ ਮੈਂ। ਡੈਡੀ ਕਹਿੰਦਾ ਮੈਂ ਬੱਲਾਂ ਨੂੰ ਪਾਣੀ ਪਾਇਆ, ਮੈਂ ਲੈ ਕੇ ਚੱਲ ਤੂੰ ਉਹਨੇ ਟਰੈਕਟਰ। ਬੈਠ ਗਏ ਆਪਾਂ ਵੀ ਟਰੈਕਟਰ ਦੀ ਸੀਟ 'ਤੇ ਤੇ ਆ ਗਏ ਘਰੇ। ਤੇ ਅੱਜ ਲਈ ਇੰਨਾ ਹੀ, ਕੱਲ੍ਹ ਨੂੰ ਮਿਲਦੇ ਹਾਂ। ਓਕੇ।